ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਸੰਤ ਬਾਬਾ ਧਰਮਪਾਲ ਸਿੰਘ ਜੀ ਸੰਗੋਵਾਲ ਵਾਲਿਆਂ ਵੱਲੋਂ ਜੁਗ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਅਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਹੇਠ ਵਿਸ਼ਾਲ ਮਹਾਨ ਨਗਰ ਕੀਰਤਨ ਸੰਗਤ ਅਸਥਾਨ ਸੰਗੋਵਾਲ ਤੋਂ ਗੁਰਦੁਆਰਾ ਸ਼ਹੀਦ ਬਾਬਾ ਜੈ ਸਿੰਘ ਜੀ ਖੱਲਕਟ, ਪਿੰਡ ਬਾਰਨ, ਜ਼ਿਲ੍ਹਾ ਪਟਿਆਲਾ ਤੱਕ ਮਿਤੀ ਛੇ ਅਤੇ ਸੱਤ ਮਾਰਚ ਦੋ ਹਜ਼ਾਰ ਪੱਚੀ ਨੂੰ ਕੀਤਾ ਜਾ ਰਿਹਾ ਹੈ। ਇਹ ਜਿਹੜਾ ਮਹਾਨ ਨਗਰ ਕੀਰਤਨ ਹੈ, ਉਹਨਾਂ ਪੰਜ ਅਮਰ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ, ਬਾਬਾ ਜੈ ਸਿੰਘ ਜੀ ਖੱਲਕਟ, ਉਹਨਾਂ ਦੇ ਧਰਮ ਸੁਪਤਨੀ ਸਤਿਕਾਰਯੋਗ ਮਾਤਾ ਧੰਨ ਕੌਰ ਜੀ, ਉਹਨਾਂ ਦੇ ਦੋਵੇਂ ਸੁਪੁੱਤਰ ਭਾਈ ਖੜਾਕਾ ਸਿੰਘ, ਭਾਈ ਖੜਕ ਸਿੰਘ ਅਤੇ ਉਹਨਾਂ ਦੇ ਨੂੰਹ ਬੀਬੀ ਅਮਰ ਕੌਰ, ਤਿੰਨਾਂ ਦੀ ਸ਼ਹਾਦਤ ਨੂੰ ਸਮਰਪਿਤ ਹੋ ਰਿਹਾ ਹੈ। ਇਹ ਨਗਰ ਕੀਰਤਨ ਸਾਧ ਸੰਗਤ ਜੀ ਛੇ ਮਾਰਚ ਦੋ ਹਜ਼ਾਰ ਪੱਚੀ ਨੂੰ ਸਵੇਰੇ ਸੱਤ ਵਜੇ ਸੰਗਤ ਸਥਾਨ ਤੋਂ ਪ੍ਰਾਰੰਭ ਹੋ ਕੇ ਨਗਰ ਬ੍ਰਾਹਮਣ ਮਾਜਰਾ, ਸੰਗੋਵਾਲ, ਖਾਨਪੁਰ, ਕਬੱਦੀ, ਪੁੱਟਾ, ਲਾਪਰਾਂ, ਕਟਾਰੀ, ਗੁਰਦੁਆਰਾ ਕਰਮਸਰ ਰਾੜਾ ਸਾਹਿਬ, ਕੁਢਾਣੀ, ਧਮੋਟ ਖੁਰਦ, ਧਮੋਟ ਕਲਾਂ, ਪੱਲਾ ਲੂਣਾ, ਪੱਲਾ ਮਿਆਨਾ ਤੋਂ ਹੋ ਕੇ ਜਿਹੜਾ ਰਾਤਰੀ ਦਾ ਵਿਸ਼ਰਾਮ ਗੁਰਦੁਆਰਾ ਸ਼ਹੀਦ ਬਾਬਾ ਹਰੀ ਸਿੰਘ ਜੀ ਨਗਰ ਨਸਰਾਲੀ ਵਿਖੇ ਜਿਹੜਾ ਰਾਤ ਦਾ ਵਿਸ਼ਰਾਮ ਹੋਏਗਾ। ਤੇ ਸੱਤ ਤਰੀਕ ਨੂੰ ਫੇਰ ਇਸੇ ਤਰ੍ਹਾਂ ਗੁਰਦੁਆਰਾ ਸ਼ਹੀਦ ਬਾਬਾ ਹਰੀ ਸਿੰਘ ਜੀ ਨਗਰ ਨਸਰਾਲੀ ਤੋਂ ਨਗਰ ਕੀਰਤਨ ਅਗਲੇ ਪੜਾਅ ਦੇ ਲਈ ਸਵੇਰੇ ਪ੍ਰਾਰੰਭਤਾ ਤੇ ਅਗਲੇ ਪੜਾਅ ਦੇ ਜਿਹੜੇ ਨਗਰਾ ਰੋਹਣੋ ਖੁਰਦ, ਰੋਹਣੋ ਕਲਾਂ, ਰਾਜੇਵਾਲ, ਕੁਟੀਂਡ, ਰਾਏਪੁਰ, ਰਾਈਆਂ, ਖਲਿਆਣ, ਅਮਲੋਹ, ਗੁਰਦੁਆਰਾ ਰੋੜੀ ਸਾਹਿਬ, ਚਰਵਾਣਾ, ਦਿੱਤੂਪੁਰਾ ਜੱਟਾਂ, ਦੰਦਰਾਲਾ, ਗੁਰਦੁਆਰਾ ਰੋੜੇਵਾਲ ਸਾਹਿਬ, ਲੰਗ, ਰੋਗਾਣਾ, ਸਿਉਣਾ ਤੋਂ ਹੋ ਕੇ ਨਗਰ ਕੀਰਤਨ ਗੁਰਦੁਆਰਾ ਸ਼ਹੀਦ ਬਾਬਾ ਜੈ ਸਿੰਘ ਜੀ ਖੱਲਕਟ, ਨਗਰ ਬਾਰਨ, ਜ਼ਿਲ੍ਹਾ ਪਟਿਆਲਾ ਵਿਖੇ ਪਹੁੰਚੇਗਾ। ਤੇ ਇਹ ਨਗਰ ਕੀਰਤਨ ਦੋ ਦਿਨ ਦਾ ਸਾਧ ਸੰਗਤ ਜੀ ਰੂਟ ਹੈ, ਛੇ ਅਤੇ ਸੱਤ ਮਾਰਚ। ਸਰਬ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ, ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਹਾਜ਼ਰੀਆਂ ਭਰ ਕੇ ਗੁਰੂ ਸਾਹਿਬ ਦੀਆਂ ਅਤੇ ਉਹਨਾਂ ਮਹਾਨ ਅਮਰ ਸ਼ਹੀਦਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਸੰਤ ਬਾਬਾ ਧਰਮਪਾਲ ਸਿੰਘ ਜੀ ਸੰਗੋਵਾਲ ਵਾਲਿਆਂ ਵੱਲੋਂ ਜੁਗ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਅਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਹੇਠ ਵਿਸ਼ਾਲ ਮਹਾਨ ਨਗਰ ਕੀਰਤਨ ਸੰਗਤ ਅਸਥਾਨ ਸੰਗੋਵਾਲ ਤੋਂ ਗੁਰਦੁਆਰਾ ਸ਼ਹੀਦ ਬਾਬਾ ਜੈ ਸਿੰਘ ਜੀ ਖੱਲਕਟ, ਪਿੰਡ ਬਾਰਨ, ਜ਼ਿਲ੍ਹਾ ਪਟਿਆਲਾ ਤੱਕ ਮਿਤੀ ਛੇ ਅਤੇ ਸੱਤ ਮਾਰਚ ਦੋ ਹਜ਼ਾਰ ਪੱਚੀ ਨੂੰ ਕੀਤਾ ਜਾ ਰਿਹਾ ਹੈ। ਇਹ ਜਿਹੜਾ ਮਹਾਨ ਨਗਰ ਕੀਰਤਨ ਹੈ, ਉਹਨਾਂ ਪੰਜ ਅਮਰ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ, ਬਾਬਾ ਜੈ ਸਿੰਘ ਜੀ ਖੱਲਕਟ, ਉਹਨਾਂ ਦੇ ਧਰਮ ਸੁਪਤਨੀ ਸਤਿਕਾਰਯੋਗ ਮਾਤਾ ਧੰਨ ਕੌਰ ਜੀ, ਉਹਨਾਂ ਦੇ ਦੋਵੇਂ ਸੁਪੁੱਤਰ ਭਾਈ ਖੜਾਕਾ ਸਿੰਘ, ਭਾਈ ਖੜਕ ਸਿੰਘ ਅਤੇ ਉਹਨਾਂ ਦੇ ਨੂੰਹ ਬੀਬੀ ਅਮਰ ਕੌਰ, ਤਿੰਨਾਂ ਦੀ ਸ਼ਹਾਦਤ ਨੂੰ ਸਮਰਪਿਤ ਹੋ ਰਿਹਾ ਹੈ। ਇਹ ਨਗਰ ਕੀਰਤਨ ਸਾਧ ਸੰਗਤ ਜੀ ਛੇ ਮਾਰਚ ਦੋ ਹਜ਼ਾਰ ਪੱਚੀ ਨੂੰ ਸਵੇਰੇ ਸੱਤ ਵਜੇ ਸੰਗਤ ਸਥਾਨ ਤੋਂ ਪ੍ਰਾਰੰਭ ਹੋ ਕੇ ਨਗਰ ਬ੍ਰਾਹਮਣ ਮਾਜਰਾ, ਸੰਗੋਵਾਲ, ਖਾਨਪੁਰ, ਕਬੱਦੀ, ਭੁੱਟਾ, ਲਾਪਰਾਂ, ਕਟਾਰੀ, ਗੁਰਦੁਆਰਾ ਕਰਮਸਰ ਰਾੜਾ ਸਾਹਿਬ, ਕੁਢਾਣੀ, ਧਮੋਟ ਖੁਰਦ, ਧਮੋਟ ਕਲਾਂ, ਪੱਲਾ ਲੂਣਾ, ਪੱਲਾ ਮਿਆਨਾ ਤੋਂ ਹੋ ਕੇ ਜਿਹੜਾ ਰਾਤਰੀ ਦਾ ਵਿਸ਼ਰਾਮ ਗੁਰਦੁਆਰਾ ਸ਼ਹੀਦ ਬਾਬਾ ਹਰੀ ਸਿੰਘ ਜੀ ਨਗਰ ਨਸਰਾਲੀ ਵਿਖੇ ਜਿਹੜਾ ਰਾਤ ਦਾ ਵਿਸ਼ਰਾਮ ਹੋਏਗਾ। ਤੇ ਸੱਤ ਤਰੀਕ ਨੂੰ ਫੇਰ ਇਸੇ ਤਰ੍ਹਾਂ ਗੁਰਦੁਆਰਾ ਸ਼ਹੀਦ ਬਾਬਾ ਹਰੀ ਸਿੰਘ ਜੀ ਨਗਰ ਨਸਰਾਲੀ ਤੋਂ ਨਗਰ ਕੀਰਤਨ ਅਗਲੇ ਪੜਾਅ ਦੇ ਲਈ ਸਵੇਰੇ ਪ੍ਰਾਰੰਭਤਾ ਤੇ ਅਗਲੇ ਪੜਾਅ ਦੇ ਜਿਹੜੇ ਨਗਰਾਂ ਰੋਹਣੋ ਖੁਰਦ, ਰੋਹਣੋ ਕਲਾਂ, ਰਾਜੇਵਾਲ, ਖੁਟੀਂਡ, ਰਾਏਪੁਰ, ਰਾਈਆਂ, ਖਲਿਆਣ, ਅਮਲੋਹ, ਗੁਰਦੁਆਰਾ ਰੋੜੀ ਸਾਹਿਬ, ਚਰਵਾਣਾ, ਦਿੱਤੂਪੁਰਾ ਜੱਟਾਂ, ਦੰਦਰਾਲਾ, ਗੁਰਦੁਆਰਾ ਰੋੜੇਵਾਲ ਸਾਹਿਬ, ਲੰਗ, ਰੋਗਾਣਾ, ਸਿਉਣਾ ਤੋਂ ਹੋ ਕੇ ਨਗਰ ਕੀਰਤਨ ਗੁਰਦੁਆਰਾ ਸ਼ਹੀਦ ਬਾਬਾ ਜੈ ਸਿੰਘ ਜੀ ਖੱਲਕਟ ਨਗਰ ਬਾਰਨ, ਜ਼ਿਲ੍ਹਾ ਪਟਿਆਲਾ ਵਿਖੇ ਪਹੁੰਚੇਗਾ। ਤੇ ਇਹ ਨਗਰ ਕੀਰਤਨ ਦੋ ਦਿਨ ਦਾ ਸਾਧ ਸੰਗਤ ਜੀ ਰੂਟ ਹੈ, ਛੇ ਅਤੇ ਸੱਤ ਮਾਰਚ। ਸਰਬ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ, ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਹਾਜ਼ਰੀਆਂ ਭਰ ਕੇ ਗੁਰੂ ਸਾਹਿਬ ਦੀਆਂ ਅਤੇ ਉਹਨਾਂ ਮਹਾਨ ਅਮਰ ਸ਼ਹੀਦਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।